ਹਾਂਜੀ ਦੋਸਤੋ, ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਾਉਣ ਲੱਗਿਆ ਵੀਡੀਓ ਬੇਸ ਦੀ। ਤੇ ਆਪਾਂ ਨੂੰ ਇੱਕ ਵੀਰ ਦਾ ਕਮੈਂਟ ਆਇਆ ਸੀ ਵੀ ਤੁਸੀਂ ਇੱਕ ਹੀ ਕੰਟੈਂਟ ਪਾਈ ਜਾਂਦੇ ਹੋ, ਇਸ ਕਰਕੇ ਆਪਾਂ ਥੋੜਾ ਚੇਂਜ ਕੀਤਾ ਤੇ ਦੇ ਸਕਦੇ ਹੋ। ਤੇ ਤੇ ਆਪਣੀਆਂ ਵੀਡੀਓ ਸਾਰੀਆਂ ਔਨ ਦਾ ਵੇ ਹੁੰਦੀਆਂ ਨੇਗੀਆਂ। ਡੇਲੀ ਆਪਣੀ ਇੱਕ ਵੀਡੀਓ ਜ਼ਰੂਰ ਪੈਂਦੀ ਹੈਗੀ, ਹੋ ਸਕਦਾ ਵੱਧ ਵੀ ਪੈਂਦੀ ਹੋਵੇ, ਪਰ ਰੈਗੂਲਰ ਆਪਣੀ ਇੱਕ ਜ਼ਰੂਰ ਪੈਂਦੀ ਹੈ। ਤੇ ਜਿੱਦਾਂ ਤੁਹਾਡਾ ਪਿਆਰ ਸਾਰਿਆਂ ਦਾ ਬਣਿਆ ਹੋਇਆ, ਉੱਦਾਂ ਪਿਆਰ ਬਣਾ ਕੇ ਰੱਖਿਓ ਸਾਰੇ ਵੀਰ। ਜੇਕਰ ਬੇਸ ਵਧੀਆ ਲੱਗਿਆ ਜਾਂ ਇਹ ਤੁਸੀਂ ਬੇਸ ਉਹ ਵੀਰ ਨੂੰ ਜ਼ਰੂਰ ਭੇਜੋ ਜਿਹੜੇ ਇਹਨੂੰ ਬੇਸ ਹਜੇ ਬੰਨਣ 'ਚ ਥੋੜੀ ਦਿੱਕਤ ਆ ਰਹੀ ਹੈ ਜਾਂ ਦਸਤਾਰ ਨਵੀਂ ਸਿੱਖੀ ਹੈ ਜਿਹਨੇ, ਉਹਦੇ ਵਾਸਤੇ ਬੇਸ ਬਹੁਤ ਜ਼ਰੂਰੀ ਹੈਗਾ। ਸੋ ਇਹ ਵੀਡੀਓ ਆਪਾਂ ਉਸ ਦੋਸਤ ਤੱਕ ਜ਼ਰੂਰ ਭੇਜਿਆ ਕਰੋ ਜਿਹੜਾ ਦਸਤਾਰ ਬੰਨ੍ਹਦੇ ਨੇਗੇ, ਤਾਂ ਜੋ ਸਾਰੇ ਵੀਰਾਂ ਨੂੰ ਪਤਾ ਲੱਗ ਸਕੇ ਵੀ ਬੇਸ ਆਪਾਂ ਕਿੱਦਾਂ ਬੰਨ੍ਹਣਾ ਗਾ। ਇਹ ਬੇਸ ਉੱਪਰ ਆਪਾਂ ਤੁਹਾਨੂੰ ਦਸਤਾਰ ਵੀ ਸਜਾ ਕੇ ਦਿਖਾਵਾਂਗੇ। ਤੁਸੀਂ ਦੱਸੋ ਕਿੱਦਾਂ ਲੱਗੇ ਤੁਹਾਨੂੰ ਦਸਤਾਰ ਆਪਾਂ ਉਹਦਾ। ਸਾਰੇ ਵੀਰ ਆਪਣਾ ਨਾਮ ਤੇ ਆਪਣੇ ਪਿੰਡ ਦਾ ਨਾਮ ਜ਼ਰੂਰ ਪਾਇਓ, ਤਾਂ ਜੋ ਆਪਾਂ ਨੂੰ ਪਤਾ ਲੱਗੇ ਆਪਣੀ ਵੀਡੀਓ ਕਿੱਥੇ ਤੱਕ ਜਾ ਰਹੀ ਹੈ। ਸੋ ਸਾਰੇ ਵੀਰਾਂ ਨੂੰ ਇਹੀ ਸਾਰਿਆਂ ਨੂੰ ਖਿੱਚ ਲੱਗੀ। ਤੇ ਬਾਕੀ ਇਦਾਂ ਦੀ ਵੀਡੀਓ ਬਹੁਤ ਜ਼ਿਆਦਾ ਘੱਟ ਇਹ ਲਾਈਕ ਸ਼ੇਅਰ ਹੁੰਦੇ ਨੇ ਵੀਡੀਓ, ਸਾਰੇ ਵੀਰਾਂ ਨੂੰ ਪਤਾ ਹੀ ਹੈ, ਕਿਉਂਕਿ ਇਹ ਜਿਹੜਾ ਆਪਾਂ ਹੁਣ ਦੇਖ ਰਹੇ ਹੈਗੇ YouTube Insta ਦੇ ਉੱਤੇ, ਹੁਣ ਆਪਾਂ ਨੂੰ ਵੀਡੀਓ ਪਤਾ ਕਿੱਦਾਂ ਦੀ ਵੀਡੀਓ ਜ਼ਿਆਦਾ ਚੱਲ ਰਹੀਆਂ ਨੇ ਤੇ ਆਪਾਂ ਉੱਦਾਂ ਦੀ ਵੀਡੀਓ ਜ਼ਿਆਦਾ ਲਾਈਕ ਕਰ ਰਹੇ ਨੇ ਤੇ ਇਦਾਂ ਪ੍ਰਮੋਟ ਕੋਈ ਨਹੀਂ ਕਰਦਾ ਹੈਗਾ ਦਸਤਾਰ ਦੀ ਵੀਡੀਓ ਨੂੰ। ਸੋ ਇਹ ਵੀਡੀਓ ਨੂੰ ਵੀ ਤੁਸੀਂ ਪ੍ਰਮੋਟ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਔਰ ਸਾਰੇ ਵੀਰ ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਦਸਤਾਰ ਬੰਨ੍ਹਣ 'ਚੋਂ ਕਿੰਨੀ ਮਿਹਨਤ ਲੱਗਦੀ ਹੈ। ਇਸ ਕਰਕੇ ਤੁਹਾਡਾ ਇੱਕ ਛੋਟਾ ਜਿਹਾ ਲਾਈਕ ਵੀ ਬਹੁਤ ਬਹੁਤ ਵੀਰਾਂ ਨੂੰ ਚੇਂਜ ਕਰ ਸਕਦਾ ਹੈਗਾ। ਸੋ ਆਓ ਆਪਾਂ ਸਾਰੇ ਜਾਣੇ ਰਲ ਮਿਲ ਕੇ ਦਸਤਾਰ ਸਜਾਈਏ ਤੇ ਆਪਾਂ ਸਾਰੇ ਵੀਰ ਕੋਈ ਵੀ ਨਸ਼ੇ ਨੂੰ ਪ੍ਰਮੋਟ ਨਾ ਕਰੀਏ ਤੇ ਜੋ ਇਦਾਂ ਦੀ ਵੀਡੀਓ ਹੁੰਦੀਆਂ ਨੇ ਉਹਨਾਂ ਨੂੰ ਜ਼ਰੂਰ ਪ੍ਰਮੋਟ ਕਰਿਆ ਕਰੋ। ਤੇ ਇਸ ਚੈਨਲ ਦੇ ਉੱਤੇ ਆਪਣੇ ਆਪਣੇ ਪੂਰੇ ਪੈਂਤੀ ਕੇ ਹੋ ਚੁੱਕੇ ਨੇ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।